ਮਾਰਕੀਟ ਵੈਲਿਊ ਜਿਹਨੂੰ ਅਸੀਂ ਬਲੈਕ ਬੁੱਕ ਕਹਿੰਦੇ ਆ, ਕੋਵਿਡ ਤੋਂ ਬਾਅਦ ਇੱਕ ਵੱਡਾ ਇਸ਼ੂ ਬਣ ਗਿਆ। ਨੈਚੁਰਲੀ ਟਰੰਪ ਸਾਹਿਬ ਨੇ ਜੋ ਵੀ ਸਾਡੀ ਗਵਰਨਮੈਂਟਾਂ ਦਾ ਸਿਸਟਮ ਆ, ਉਹਨਾਂ ਨੇ ਟੈਰਿਫ ਲਾ ਤੇ ਇਹਨਾਂ ਨੇ ਲਾ ਤੇ ਤੁਸੀਂ 600-700 ਦਾ ਵੀ ਬਜਟ ਅੱਗੇ ਬਣਾ ਰੱਖਿਆ ਤੇ ਹੁਣ ਤੁਸੀਂ 400 ਵਾਲੀ ਗੱਲ ਕਰੋ।
ਹੂੰ
ਆਪਣੇ ਆਪ ਨੂੰ ਇਸ ਵੇਲੇ ਦੀ ਜਿਹੜੀ ਸਥਿਤੀ ਆ, ਉਹਦੇ ਵਿੱਚ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਲਈ। ਜਦੋਂ ਮਾਰਕੀਟ ਟਫ ਹੋ ਜਾਂਦੀ ਹੈ ਕਿਸੇ ਵੀ ਰੀਜ਼ਨ ਕਰਕੇ, ਜਿੱਦਾਂ ਕੋਵਿਡ ਸੀਗਾ, ਬੈਂਕਸ ਜਿਹੜੀਆਂ ਉਹ ਬਹੁਤ ਟਾਈਟ ਕਰ ਦਿੰਦੇ, ਅਪਰੂਵਲ ਰੇਟਿੰਗ ਜਿਹੜੀ ਉਹਨਾਂ ਦਾ ਪਰਸੈਂਟੇਜ ਹਿਊਜ ਡਿਫਰੈਂਟ ਹੋ ਜਾਂਦਾ।
ਹੂੰ ਬਾਠ ਸਾਹਿਬ, ਕੋਵਿਡ ਤੋਂ ਬਾਅਦ ਇੱਕ ਸਮੱਸਿਆ ਆਈ ਸੀ ਕਾਰਾਂ ਦੀ ਇਨਵੈਂਟਰੀ ਦੀ, ਉਹ ਸਾਰਾ ਕੁਝ ਠੀਕ ਠਾਕ ਹੋ ਗਿਆ ਸੀ ਹੁਣ ਤੱਕ ਜਾਂ ਅਜੇ ਵੀ ਕੁਝ ਜਿਹੜੇ ਟੈਰਿਫਸ ਜਾਂ ਇਹਦੇ ਕਰਕੇ ਕੁਝ ਇਸ਼ੂ ਹੈਗੇ ਆ?
ਹਾਂਜੀ, ਨਹੀਂ ਜੀ, ਵੈਸੇ ਉਹ ਜਿਹੜਾ ਮਾਰਕੀਟ ਵੈਲਿਊ ਜਿਹਨੂੰ ਅਸੀਂ ਬਲੈਕ ਬੁੱਕ ਕਹਿੰਦੇ ਆ, ਕੋਵਿਡ ਤੋਂ ਬਾਅਦ ਇੱਕ ਵੱਡਾ ਇਸ਼ੂ ਬਣ ਗਿਆ ਸੀਗਾ। ਉਹ ਤੇ ਵੈਸੇ ਹੁਣ ਟਾਈਮ ਵਿੱਚ ਪੈ ਗਿਆ। ਹੌਲੀ ਹੌਲੀ ਮੈਜੋਰਟੀ ਜਿਹੜੇ ਮੇਰੇ ਡੀਲਰ ਭੈਣ ਭਰਾ ਹੈਗੇ ਨੇ, ਤਕਰੀਬਨ ਤਕਰੀਬਨ ਉਹ ਰਿਕਵਰ ਕਰ ਗਏ ਸਨ। ਉਸ ਤੋਂ ਬਾਅਦ ਹੁਣ ਜਿਹੜੀ ਨਵੀਂ ਸਥਿਤੀ ਜਿਹੜੀ ਪੈਦਾ ਹੋਈ ਹੈ ਟੈਰਿਫ ਦੇ ਨਾਲ, ਜਾਂ ਇਹਨੂੰ ਕਹਿ ਲਓ ਵੀ ਜਿਹੜੀ ਸਮਾਜ ਦੇ ਵਿੱਚ ਨੈਗੇਟਿਵਿਟੀ ਇੰਨਾ ਪੈਦਾ ਹੁੰਦੀ ਹੈ, ਅਨਸਰਟਨਟੀ ਜਿਹੜੀ ਪੈਦਾ ਹੁੰਦੀ ਹੈ, ਉਹਦੇ ਨਾਲ ਨੈਚੁਰਲੀ ਆ ਜਿੱਦਾਂ ਜੇ ਆਪਾਂ ਨੂੰ ਪਤਾ ਕਿ ਰੀਅਲ ਸਟੇਟ ਦੀ ਮਾਰਕੀਟ ਇਸ ਵੇਲੇ ਕਿੱਥੇ ਆ, ਤੇ ਜਿਹੜੀ ਦੂਸਰਾ ਸਭ ਤੋਂ ਵੱਡਾ ਸਾਡੀ ਇਨਵੈਸਟਮੈਂਟ ਹੁੰਦੀ ਹੈ, ਉਹ ਸਾਡੀ ਕਾਰ ਹੁੰਦੀ ਹੈ।
ਹੂੰ
ਤੇ ਆਬਵੀਅਸ ਆ ਵੀ ਜੇ ਘਰਾਂ ਦੀ ਮਾਰਕੀਟ ਤੇ ਫਰਕ ਪਿਆ ਤੇ ਕਾਰਾਂ ਦੀ ਮਾਰਕੀਟ ਤੇ ਵੀ ਫਰਕ ਪੈਣਾ ਹੀ ਪੈਣਾ।
ਜੀ ਜੀ।
ਹਾਂ, ਲੋਕ ਕੌਸ਼ੀਅਸ ਨੇ, ਜਿਨ੍ਹਾਂ ਕੋਲ ਪੈਸੇ ਹੈਗੇ ਨੇ ਉਹ ਵੀ ਹੋਲਡ ਕਰਕੇ ਚੱਲ ਰਹੇ ਨੇ। ਮੈਂ ਵੀ ਅਕਸਰ ਟੈਲੀਵਿਜ਼ਨ ਦੇ, ਰੇਡੀਓ ਦੇ ਜ਼ਰੀਏ ਇਹ ਗੱਲ ਕਹਿੰਦਾ ਰਹਿੰਦਾ ਹੁੰਦਾ ਵੀ ਸਟੇ ਇਨ ਬਜਟ।
ਹੂੰ
ਹਾਂ, ਬੇਸ਼ੱਕ ਅਸੀਂ ਐਜ਼ ਡੀਲਰ ਹੁੰਦੇ ਹਾਂ ਤੇ ਸਾਨੂੰ ਇਹ ਗੱਲ ਭਾਵੇਂ ਨਾ ਹੀ ਕਹਿਣੀ ਹੋਵੇ ਤੇ ਜੇ ਤੁਸੀਂ 600-700 ਦਾ ਵੀ ਬਜਟ ਅੱਗੇ ਬਣਾ ਰੱਖਿਆ ਤੇ ਹੁਣ ਤੁਸੀਂ 400 ਵਾਲੀ ਗੱਲ ਕਰੋ।
ਜੀ। ਹੂੰ
ਆਪਣੇ ਆਪ ਨੂੰ ਇਸ ਵੇਲੇ ਦੀ ਜਿਹੜੀ ਸਥਿਤੀ ਆ, ਉਹਦੇ ਵਿੱਚ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਲਈ। ਹਾਂ, ਜਿਹੜਾ ਟੈਰਿਫ ਦੀ ਗੱਲ ਹੈਗੀ ਆ, ਉਹਦੇ ਨਾਲ ਆਪਾਂ ਨੂੰ ਪਤਾ ਕਿ ਬਹੁਤ ਸਾਰੀ ਅਮਰੀਕਨ ਕੰਪਨੀਆਂ ਆਪਣੇ ਕੈਨੇਡਾ ਦੇ ਵਿੱਚ ਨੇ, ਤੇ ਖਾਸ ਕਰ ਜਿਹੜੇ ਜਿੱਥੇ ਸਾਨੂੰ ਇਸ ਪਾਰਟਿਕੂਲਰਲੀ ਮੇਰੀ ਡੀਲਰਸ਼ਿਪ ਤੇ ਕਾਫੀ ਉਹਦਾ ਅਸਰ ਆ। ਅਸੀਂ ਬਹੁਤ ਸਾਰੇ ਜਿਹੜੇ 3 ਟਨ, 4 ਟਨ, 5 ਟਨ ਦੇ ਵੱਖਰੇ ਵੱਖਰੇ ਟਰੱਕ ਜਿਹੜੇ ਆ, ਔਰ ਮੇਬੀ BC ਦੇ ਵਿੱਚ ਸਭ ਤੋਂ ਜ਼ਿਆਦਾ ਵੋਲੀਅਮ ਦੇ ਵਿੱਚ ਅਸੀਂ ਉਹ ਟਰੱਕ ਵੇਚਦੇ ਆ,
ਹੂੰ
ਉਹ ਸਾਰੇ ਟਰੱਕ ਸਾਨੂੰ ਕੈਨੇਡਾ 'ਚ ਨਹੀਂ ਮਿਲਦੇ ਪ੍ਰੀ ਓਨ।
ਅੱਛਾ ਜੀ।
ਤੇ ਜਿਹੜੇ ਨਵੇਂ ਨੇ, ਜਦੋਂ ਅਸੀਂ ਉਹਨਾਂ ਨੂੰ ਉਹਨਾਂ ਦੀ ਵੇਟਿੰਗ ਲਿਸਟ ਆ, ਜਿਸ ਤਰ੍ਹਾਂ ਕਿ ਇਸੂਜ਼ੂ ਹੋਇਆ, ਫਰੇਟ ਲਾਈਨਰ ਹੋਇਆ, 5-6 ਮਹੀਨੇ ਦੀ ਵੇਟਿੰਗ ਲਿਸਟ ਆ।
ਹੂੰ
ਸੋ ਨੀਡ ਨੂੰ, ਲੋੜ ਨੂੰ ਫੁੱਲ ਕਰਨ ਲਈ ਸਾਨੂੰ ਸਟੇਟਸ 'ਚ ਜਾਣਾ ਪੈਂਦਾ।
ਹੁਣ ਕੀ ਹੋਇਆ, ਨੈਚੁਰਲੀ ਟਰੰਪ ਸਾਹਿਬ ਨੇ ਜੋ ਵੀ ਸਾਡੀ ਗਵਰਨਮੈਂਟਾਂ ਦਾ ਸਿਸਟਮ ਆ, ਉਹਨਾਂ ਨੇ ਟੈਰਿਫ ਲਾਤੇ, ਇਹਨਾਂ ਨੇ ਲਾਤੇ। ਹੁਣ ਜਿਹੜਾ 5 ਟਨ ਦਾ ਟਰੱਕ ਆ, ਜਿਹੜਾ ਇੱਕ ਟਾਈਮ ਤੇ ਲੱਖ ਡਾਲਰ ਦਾ ਆਉਂਦਾ ਸੀ, ਹੁਣ ਬਾਰਡਰ ਤੇ 25,000 ਉਹਦਾ ਲੱਗ ਜਾਂਦਾ।
ਅੱਛਾ ਜੀ।
ਹਾਂ, ਉਹ ਹੁਣ ਉਹਦੀ ਕਾਸਟ ਹੋ ਗਈ 1,25,000 ਤੇ ਉਹਦੇ ਨਾਲ ਨੈਚੁਰਲੀ ਆ ਜਿਹੜੀ ਅਫੋਰਡੇਬਿਲਟੀ ਆ ਸਾਡੇ ਕਸਟਮਰ ਦੀ, ਉਹ ਘਟ ਗਈ ਹੈ, ਰਾਈਟ? ਨੈਚੁਰਲੀ ਆ ਸਾਡੀ ਪ੍ਰੋਫਿਟੇਬਿਲਟੀ ਵੀ ਉਹ ਚੋਂ ਘਟ ਗਈ ਆ। ਉਹਦੇ ਨਾਲ ਵੀ ਸਾਨੂੰ ਜਿਹੜਾ ਇਹ ਕਾਰਾਂ ਦੇ ਬਿਜ਼ਨਸ ਦੇ ਵਿੱਚ ਜਾਂ ਟਰੱਕਾਂ ਦੇ ਬਿਜ਼ਨਸ ਦੇ ਵਿੱਚ ਕਾਫੀ ਫਰਕ ਪਿਆ। ਅਸੀਂ ਇਕੱਲੇ ਨਹੀਂ, ਸਾਰੇ ਡੀਲਰਾਂ ਤੇ ਹੀ ਚੱਲ ਰਿਹਾ।
ਜਿਹੜਾ ਇੰਟਰਸਟ ਰੇਟ ਹੁਣ ਘੱਟ ਕੀਤਾ, ਇਹਦੇ ਨਾਲ ਕੁਝ ਲੋਕਾਂ ਨੂੰ ਫਾਇਦਾ ਹੋ ਰਿਹਾ, ਕਿਉਂਕਿ ਤੁਸੀਂ ਫਾਈਨੈਂਸ ਵੀ ਕਰਦੇ ਹੋ?
ਹਾਂਜੀ ਜੀ, ਵੈਸੇ ਜਿਹੜਾ ਇੰਟਰਸਟ ਤਾਂ ਸਦਾ ਹੀ ਜਦੋਂ ਘੱਟ ਹੁੰਦਾ ਆ, ਉਹਦਾ ਅਸਰ ਪੈਂਦਾ ਹੀ ਪੈਂਦਾ। ਜਿਹੜੀ ਮੈਂ ਪਿਛਲੇ ਜਿੱਦਣ ਦਾ ਇੰਟਰਸਟ ਘੱਟ ਹੋਇਆ ਨਾ, ਤੇ ਥੋੜੀ ਨਾਲ ਨਾਲ ਜਿਹੜੀ ਸਾਡੇ ਬੈਂਕ ਆਫ ਕੈਨੇਡਾ ਵੱਲੋਂ ਜੋ ਹਵਾ ਆ ਰਹੀ ਆ ਵੀ ਪੋਸੀਬਿਲਿਟੀ ਆ ਇਨ ਅਕਤੂਬਰ 9 29 ਨੂੰ ਫੇਰ ਉਹਦਾ ਰਿਵਿਊ ਹੈ ਤੇ ਸ਼ਾਇਦ ਦੋ ਵਾਰੀ ਹਾਲੇ ਸਾਲ ਮੁੱਕਣ ਤੋਂ ਬਾਅਦ ਪਹਿਲਾਂ ਇਹਦੇ ਵਿੱਚ ਸ਼ਾਇਦ ਕੁਆਟਰ ਪਰਸੈਂਟ ਦਾ, ਪਰ ਉਹਦੇ ਨਾਲ ਇਹ ਜ਼ਰੂਰ ਫਰਕ ਪਿਆ ਹੈਗਾ ਆ ਵੀ ਲੋਕਾਂ ਦੇ ਵਿੱਚ ਥੋੜੀ ਪੋਜ਼ਿਟਿਵਨੈਸ ਆ ਗਈ ਆ। ਕੁਛ ਇਦਾਂ ਲੱਗ ਰਿਹਾ ਵੀ ਕੁਛ ਸਿੱਧੇ ਪਾਸੇ ਜਾ ਰਿਹਾ। ਤੇ ਗੱਲ ਵੈਸੇ ਹੈ ਵੀ ਸੱਚੀ ਆ ਵੀ ਜੇ ਮੰਨ ਲਓ ਦਸੰਬਰ 31 ਤਾਈਂ ਅਸੀਂ 2 ਪੁਆਇੰਟ, ਆਈ ਮੀਨ, ਦੋ ਵਾਰੀ 0.25 ਕੱਟ ਕਰ ਲੈਂਦੇ ਆ, ਦਾ ਮੀਨ ਅਸੀਂ ਇਸ ਵੇਲੇ 2.45 ਤੇ ਬੈਠੇ ਆ। ਤੇ ਜੇ ਅਸੀਂ ਉਹ ਹੀ 1.99 ਤੇ ਗੱਲ ਆ ਜਾਂਦੀ ਆ, and then I think that's very normal rate, ਜਿੱਦਾਂ ਆਪਾਂ ਪਾਸਟ ਦੇ ਵਿੱਚ ਡੀਲ ਕੀਤਾ।
ਜੀ ਜੀ
ਤੇ ਜਦੋਂ ਇਹ ਰੇਟ ਡ੍ਰੌਪ ਹੁੰਦੇ ਨੇ, ਇੱਕ ਗੱਲ ਸਾਨੂੰ ਇਹ ਵੀ ਸਮਝ ਲੈਣੀ ਚਾਹੀਦੀ ਆ ਭਈ ਜਦੋਂ ਮਾਰਕੀਟ ਟਫ ਹੋ ਜਾਂਦੀ ਹੈ ਕਿਸੇ ਵੀ ਰੀਜ਼ਨ ਕਰਕੇ, ਜਿੱਦਾਂ ਕੋਵਿਡ ਸੀਗਾ ਜਾਂ ਹੁਣ ਜਿਹੜੀ ਸਿਚੁਏਸ਼ਨ ਬਣੀ ਆ, ਬੈਂਕਸ ਜਿਹੜੀਆਂ ਉਹ ਬਹੁਤ ਟਾਈਟ ਕਰ ਦਿੰਦੀਆਂ। ਅਪਰੂਵਲ ਰੇਟਿੰਗ ਜਿਹੜੀ ਉਹਨਾਂ ਦਾ ਪਰਸੈਂਟੇਜ ਹਿਊਜ ਡਿਫਰੈਂਟ ਹੋ ਜਾਂਦਾ, ਕਿਉਂ they don't want to take risk, ਜਿਹੜੇ ਕਿ ਪਹਿਲਾਂ ਉਹ ਕਹਿੰਦੇ ਠੀਕ ਆ। ਉਹ ਬੈਂਕਾਂ ਵੱਲੋਂ ਵੀ ਟਾਈਟ ਹੋ ਜਾਣਾ, ਇੱਕ ਇੰਟਰਸਟ ਰੇਟ ਦਾ ਹਾਈ ਹੋਣਾ, ਫਿਰ ਜਿਹੜੀ ਜਿਹੜੀ ਮਾਰਕੀਟ ਆ ਉਹ ਸਟੇਬਲ ਨਹੀਂ ਹੈ। ਨੈਚੁਰਲੀ ਆ ਕਿ ਹਰ ਬਿਜ਼ਨਸ ਤੇ ਹੀ ਫਰਕ ਆ। ਬੇਸ਼ੱਕ ਸਾਡੇ ਕੋਲ ਹੋਰ ਵੀ ਬਿਜ਼ਨਸ ਹੈਗੇ ਨੇ, ਉਹਨਾਂ 'ਚ ਵੀ ਅਸੀਂ ਉਹ 20, 22, 25% ਤਾਈਂ ਗਿਰਾਵਟ ਦੇਖ ਰਹੇ ਹਾਂ।
ਹੁਣ ਦੇਖਦੇ ਹਾਂ ਐਡਮਿੰਟਨ ਤੋਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।